ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਵਾਜਬ ਜਿਹੇ ਰੇਟ ਦੀ ਤਾਜੀ ਸੂਈ ਵੀ ਬੈੜ ਦਿਖਾਉਣੀ ਆ, ਧਾਰਾਂ ਮਾਰ ਕੇ ਦਿਖਾਵਾਂਗੇ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ੍ਰੀ ਅਕਾਲ ਜੀ। ਨਾਮ ਵੀਰੇ ਹਰਪ੍ਰੀਤ ਸਿੰਘ, ਪਿੰਡ ਕੱਟੂ, ਜ਼ਿਲ੍ਹਾ ਬਰਨਾਲਾ, ਧਨੌਲਾ ਮੰਡੀ ਦਾ ਆਪਣਾ ਪਿੰਡ ਚਾਰ ਕਿਲੋਮੀਟਰ ਦੂਰੀ ਤੇ ਆ, ਬਰਨਾਲਾ ਤੋਂ ਦਸ ਕਿਲੋਮੀਟਰ ਦੂਰੀ ਤੇ।
ਮੋਬਾਈਲ ਨੰਬਰ ਜੀ।
ਮੋਬਾਈਲ ਨੰਬਰ ਆਪਣਾ ਅਠੱਤਰ ਅੱਠ ਸੌ ਨੱਬੇ ਸਤਾਨਵੇਂ ਤਿੰਨ ਸੌ ਪੰਜ।
ਤੇ ਜਿਹੜੀ ਵੀਰੇ ਆਪਾਂ ਵੱਛੀ ਦੇਖੀ ਜਾਂਦੇ ਆ, ਕਿਹੜਾ ਸੂਆ ਸੂਈ ਹੈ ਜੀ?
ਇਹ ਦੂਜਾ ਸੂਆ ਸੂਈ ਆ ਵੀਰੇ, ਮੂੰਹੋਂ ਦੋ ਦੰਦ ਆ, ਚਾਰ ਦੰਦ ਸੌਰੀ।
ਚਾਰ ਦੰਦ, ਦੂਜਾ ਸੂਆ ਸੂਈ ਹੈ।
ਹਾਂ, ਦੂਜਾ ਸੂਆ ਸੂਈ ਆ ਵੀਰੇ, ਭਲੂਣ ਦਾ ਸਤਾਰਾਂ ਅਠਾਰਾਂ ਕਿਲੋ ਦੁੱਧ ਦਿੱਤਾ ਹੋਇਆ।
ਬੱਚਾ ਨੇ ਕੀ ਦਿੱਤਾ?
ਬੱਚਾ ਵੀਰੇ ਬੱਸੀ ਆ, ਬਹੁਤ ਸੋਹਣੀ ਬੱਸੀ, ਦੇਖ ਫੇਸ ਕੁਆਲਿਟੀ।
ਵੱਛੀ ਬਹੁਤ ਪਿਆਰੀ ਹੈ ਨਾ।
ਹਾਂ, ਇਹ ਡੈਨਮਾਰਕ ਚਾਲੀ ਇੱਕ ਸੌ ਸੋਲਾਂ ਦੀ ਆ ਵੀਰੇ।
ਡੈਨਮਾਰਕ ਚਾਲੀ ਇੱਕ ਸੌ ਸੋਲਾਂ ਦੀ।
ਹਾਂ, ਬੱਚਾ ਦੇਖ ਲਓ ਕਿੰਨਾ ਪਿਆਰਾ, ਮਾਂ ਨੂੰ ਜਿਵੇਂ ਕਹਿੰਦਾ ਮੂਲ ਨੂੰ ਵਿਆਜ ਪਿਆਰਾ ਹੁੰਦਾ, ਬੱਚਾ ਇੱਕ ਨੰਬਰ ਆ।
ਜਾਇਜ਼ ਗੱਲ। ਤੇ ਕਿੰਨੇ ਕੁ ਵਜੇ ਸੂਈ ਹੈ ਇਹ?
ਇਹ ਸਵੇਰੇ ਵੀਰੇ ਅੱਠ ਵਜੇ ਸੂਈ ਆ, ਸਾਢੇ ਦਸ ਵਜੇ ਜੇਰ ਪੈ ਗਈ ਜੀ। ਜੇਰ ਵਗੈਰਾ ਓਕੇ, ਆਪਣੇ ਕੋਲ ਬਕਾਇਦਾ ਵੀਡੀਓ ਬਣੀ ਹੋਈ ਆ।
ਜੇ ਰੋਕਿਆ ਜਾਲਾ ਕੱਢੀ ਜਾਂਦੀ ਹੈ ਨਾ ਸਾਫ।
ਹਾਂ, ਜਾਲਾ ਕੱਢੀ ਨੇ ਵੀਰੇ, ਠੰਡੀ ਸੀ ਦਾ, ਧਾਰਾ ਮਾਰ ਕੇ ਦਿਖਾ ਦਿੰਦੇ ਆਪਾਂ, ਪਾ ਨਾ ਪਾ ਮਰਜ਼ੀ ਮਾਰ ਕੇ ਵੀਰੇ।
ਨਿਆਣਾ ਨੂਣਾ ਪਾਉਂਦੀ ਹੈ ਵਧੀਆ, ਠੰਡੀ ਹੈ ਜਮਾ।
ਹਾਂ, ਆਈ ਬੱਚਾ ਲਾ ਦਿੰਦੇ ਆਪਾਂ, ਧਾਰਾ ਮਾਰ ਦਿੰਦੇ ਆਪਾਂ।
ਕਿੰਨਾ ਦੁੱਧ ਮੰਨ ਕੇ ਲੈਵੇ ਬੰਦਾ ਐਤਕੀ ਨੂੰ?
ਵੀਰੇ ਆਪਾਂ ਉਹਨੇ ਸਤਾਰਾਂ ਅਠਾਰਾਂ ਕਿਲੋ ਦੁੱਧ ਦਿੱਤਾ, ਬਾਕੀ ਹੁਣ ਮਾਲਕਾਂ ਦੀ ਸੇਵਾ ਤੇ ਆ, ਮੰਨ ਕੇ ਆਪਾਂ ਸਤਾਰਾਂ ਅਠਾਰਾਂ ਕਿਲੋ ਕਹਿ ਕੇ ਦੇ ਦਿੰਦੇ ਆ।
ਮੰਨ ਕੇ ਚੱਲੀਏ ਜੱਟ ਸੌਦਾ ਸਤਾਰਾਂ ਕਿਲੋ ਵਾਲੀ ਹੈਗੀ ਆ।
ਹਾਂ, ਧਾਰਾ ਮਾਰ ਲੈਂਦੇ ਬੱਚਾ ਲਾ ਕੇ ਉੱਪਰ ਨੂੰ ਬਈ।
ਤੇ ਧਾਰਾਂ ਆਪਾਂ ਵੀਡੀਓ 'ਚ ਮਾਰ ਕੇ ਦਿਖਾਵਾਂ। ਸੋ ਧਾਰਾਂ ਆਪਾਂ ਮਾਰ ਕੇ ਦਿਖਾਉਂਦੇ ਆਂਗੇ।
ਬਾਕੀ ਥਣ ਦੇਖ ਲੈ ਕਰਮਾਂ ਨੂੰ, ਮੈਂ ਸਾਰਾ ਥਣ ਲੱਗਿਆ ਹੋਇਆ, ਲੱਖ ਨਹੀਂ ਮੈਨੂੰ ਨਹੀਂ ਲੱਗਦਾ ਯਾਰ।
ਗੁੱਲੇ ਵਾਲਾ ਥਾਣਾ ਜਮਾ ਹਨਾ, ਮਾਰਦੀ ਧਾਰਾਂ ਇਦਾਂ ਹੀ ਮਾਰਦੇ ਬਾਬੂ।
ਹਾਂ ਹਾਂ, ਧਾਰਾਂ ਦੇਖ ਲੈ ਬਈ, ਲੈ
ਸੋ ਧਾਰਾਂ ਦੇਖੋ, ਸੋ ਵੀਰੋ ਧਾਰਾਂ ਦੇਖ ਸਕਦੇ ਹੋ, ਕਿਆ ਬਾਤ ਆ, ਮੋਟਾ ਸਾਫ ਹੈ, ਗੋਲ ਧਾਰ ਪੈਂਦੀ ਹੈ ਜਮਾ।
ਅੱਖ ਤੇ ਝੌਕੜਾ ਚੋਣ ਵਾਲਾ ਕੰਮ ਆ ਯਾਰ ਬੱਸੀ, ਜੇ ਬੰਦਾ ਬਹਿ ਗਿਆ ਉੱਠ ਖੜਿਆ,
ਤੇ ਮਗਰ ਸਾਂਝ ਹੋਰ ਮਾਰਦੀ ਦੋ ਧਾਰਾਂ।
ਚਾਹੇ ਦੋ ਸਾਲ ਦਾ ਜਵਾਕ ਬਹਿ ਜਾ ਉਹ ਵੀ ਬਹਿ ਜੂ ਚੋਣ ਨੂੰ।
ਸੋ ਚੋਣ ਚਵਾ ਦੇਖੋ ਬਿਲਕੁਲ ਇੱਕ ਨੰਬਰ, ਕੋਈ ਭੂਰ ਸਰਲਾ ਨਹੀਂ, ਕੋਈ ਹੋਰ ਨਹੀਂ।
ਹਾਂ, ਠੰਡੀ ਸੀਲਾ ਭਰਾਵਾ। ਬਾਕੀ ਚੋਈ ਨੂੰ ਆਪਣੇ ਥੋੜਾ ਟਾਈਮ ਹੀ ਹੋਇਆ, ਬਾਰਾਂ ਵਜੇ ਮੰਨ ਲਾ ਘੰਟਾ ਤੋਂ।
ਠੀਕ ਹੈ, ਰੇਟ ਇਹਦਾ ਕੀ ਰਹੂਗਾ?
ਰੇਟ ਵੀਰੇ ਆਪਾਂ ਫੋਨ ਤੇ ਕਰਦਾ, ਰੇਟ ਜਾਇਜ਼ ਜਮਾ ਜਾਇਜ਼ ਵੀਰੇ।
ਜਮਾ ਜਾਇਜ਼। ਬੱਚ ਕਈ ਵਾਰ ਕਹਿੰਦੇ ਫੋਨ ਵਾਲੇ ਜ਼ਿਆਦੇ ਹੁੰਦੇ ਨੇ, ਇਹ ਤਾਂ ਨਹੀਂ ਕੰਮ ਹੋਊਗਾ।
ਆਪਾਂ ਯਾਰ ਤੇਰੇ ਪਹਿਲੇ ਦੂਜੇ ਫੋਨ ਤੇ ਬੱਸੀ ਵੇਚ ਦਿੰਦੇ ਆ, ਬੇਸ਼ੱਕ ਤੂੰ ਦੇਖ ਲੈ, ਸ਼ੇਡ ਲਾ ਦਿੰਦੇ ਆ ਬਈ।
ਜਾਇਜ਼ ਗੱਲ। ਤੇ ਧੋਰੀ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੱਚੀ ਦਾ, ਕੱਦ ਕਾਠ ਜਿੰਦ ਜਾਨ ਬਹੁਤ ਆ। ਦੂਜਾ ਸੂਆ ਤਾਜੀ ਸੂਈ ਆ, ਧਾਰ ਜੇਰ ਤੇ ਬੱਚਾ।
ਸਭ ਕੁਛ ਓਕੇ ਆ ਵੀਰੇ, ਚਾਹੇ ਬੰਦਾ ਆਨਲਾਈਨ ਮੰਗਾ ਲੇ, ਆਪਣੀ ਥਣਾਂ ਦੀ ਧਾਰ ਦੀ ਸਭ ਕੁਝ ਆਪਣੀ ਗਾਰੰਟੀ ਵਿੱਚ ਹੈ।
ਸੋ ਇਦਾਂ ਦੀ ਵਹਿੜ ਦਾ ਆਨਲਾਈਨ ਸਵਾਦ ਆਉਂਦਾ ਜਦੋਂ ਸਾਰਾ ਕੰਮ ਪੜਦਾ ਫਾਸ ਹੋਵੇ ਜਮਾਂ।
ਹਾਂ, ਜੀ ਦੀ ਆਪਣੇ ਕੋਲ ਵੀਡੀਓ ਆ ਬਾਈ।
ਉਹਦਾ ਜਾਲੇ ਦੱਸੀ ਜਾਂਦਾ ਮਗਰਲਾ।
ਹਾਂ,
ਤੇ ਨਾੜਾ ਨੂੜਾ ਦੇਖ ਸਕਦੇ ਹੋ ਨੇੜੇ ਹਵਾਨੇ ਦਾ।
ਨਾੜਾ ਲੈਵੇ ਬਈ ਚਾਰੇ ਪਾਸੇ ਨੇ, ਇੱਕ ਪਾਸੇ ਹੁੰਦੇ, ਇੱਧਰ ਦੇਖ ਲੈ, ਪਰਲੀ ਸਾਈਡ ਦੇਖ ਲੈ, ਦੋਨੇ ਸਾਈਡਾਂ ਤੇ ਨਾੜਾ ਨੂੜਾ ਫੁੱਲ ਨੇ ਬੱਸੀ ਇਹ।
ਠੀਕ ਹੈ, ਮੇਰੇ ਹਿਸਾਬ ਨਾਲ ਨਿਆਣਾ ਪਾਉਣ ਦੀ ਲੋੜ ਹੀ ਨਹੀਂ ਇਹਨੂੰ।
ਕੋਈ ਲੋੜ ਨਹੀਂ ਬਾਈ ਦਾ, ਚਾਹੇ ਯਾਰ ਦੁਬਾਰੇ ਨਾ ਫੇਰ ਬਹਿ ਜਾ, ਆਏ ਹੈ ਬੱਸੀ ਹੱਲ ਜੂ ਜਾਂ ਪੂੰਛ ਚੱਕ ਖੜ ਗਈ ਲੈ।
ਠੀਕ ਹੈ, ਸੋ ਦੇਖੋ ਆਹ ਸਵਾਦ ਆਉਂਦਾ ਜਮਾਂ ਵਪਾਰੀ ਕੋਲ ਪਸ਼ੂ ਲੈਣ ਦਾ।
ਇਹ ਯਾਰ ਦੋ ਸਾਲ ਦਾ ਜਵਾਕ ਬਹਿ ਜਾ, ਬੱਸੀ ਨਹੀਂ ਹੱਲੂਗੀ।
ਨੰਬਰ ਬੋਲੀ ਫਿਰ ਦੁਬਾਰਾ ਆਪਣਾ।
ਨੰਬਰ ਵੀਰੇ ਆਪਣਾ ਅਠੱਤਰ ਅੱਠ ਸੌ ਨੱਬੇ ਸਤਾਨਵੇਂ ਤਿੰਨ ਸੌ ਪੰਜ।
ਪਿੰਡ ਕੱਟੂ ਬਾਲੀਆਂ,
ਹਾਂ, ਨਹੀਂ ਪਿੰਡ ਕੱਟੂ ਵੀਰੇ ਕੱਲਾ,
ਕੱਟੂ ਆ ਗਿਆ ਹਨਾ, ਬਾਲੀਆਂ ਨਜ਼ਦੀਕ ਆ ਗਿਆ।
ਬਾਲੀ ਨਜ਼ਦੀਕ ਨੇ, ਧਨੌਲਾ ਮੰਡੀ ਦਾ ਆਪਣਾ ਪਿੰਡ ਚਾਰ ਕਿਲੋਮੀਟਰ ਦੂਰੀ ਤੇ ਆ, ਬਰਨਾਲਾ ਤੋਂ ਦਸ ਕਿਲੋਮੀਟਰ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ।